ਨੇ। ਭਾਵੇਂ ਦੇਸ਼ ਵਿੱਚ ਹੈ, ਭਾਵੇਂ ਵਿਦੇਸ਼ ਵਿੱਚ ਹੈ, ਭਾਵੇਂ ਏਅਰਪਲੇਨ ਦੇ ਵਿੱਚ ਹੈ, ਕਿਤੇ ਵੀ ਹੈ, ਉਹਨੂੰ ਉਹਦੇ ਮਾਲਕ ਤੋਂ ਕਦੇ ਕੋਈ ਦੂਰ ਨਹੀਂ ਕਰ ਸਕਦਾ ਜੀ। ਇਹ ਹਰੀ ਦੇ ਨਾਮ ਦੀ ਵਿਸ਼ੇਸ਼ਤਾ ਹੈ, ਇਹ ਹਰੀ ਦੇ ਨਾਮ ਦਾ ਗੁਣ ਹੈ ਕਿ ਇੱਕ ਵਾਰੀ ਜਿਹਦੇ ਹਿਰਦੇ ਅੰਦਰ ਵਸ ਗਿਆ, ਪੱਕਾ ਹੋ ਗਿਆ, ਮਹਾਰਾਜ ਕਹਿੰਦੇ ਉਹਨੂੰ ਤੇ ਜਿੰਦ ਨੂੰ ਫਿਰ ਵੱਖਰਾ ਨਹੀਂ ਕੀਤਾ ਜਾ ਸਕਦਾ ਜੀ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਕਸ ਹੋ ਜਾਏ ਤੇ ਵੱਖਰਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਿਵੇਂ ਪਾਣੀ ਅਤੇ ਪਾਣੀ ਦੀਆਂ ਛੱਲਾਂ, ਸੋਨਾ ਤੇ ਸੋਨੇ ਦੇ ਸਾਥ ਬਣੇ ਹੋਏ ਗਹਿਣੇ, ਮਹਾਰਾਜ ਕਹਿੰਦੇ ਇੱਕ ਹੀ ਹੁੰਦੇ ਹਨ। ਲਹਿਰਾਂ ਜਿਹੜੀਆਂ ਪਾਣੀ ਦੇ ਵਿੱਚੋਂ ਪੈਦਾ ਹੋ ਕਰਕੇ ਫਿਰ ਪਾਣੀ ਵਿੱਚ ਹੀ ਸਮਾ ਜਾਂਦੀਆਂ ਨੇ। ਸੋਨੇ ਦੇ ਮਹਾਰਾਜ ਕਹਿੰਦੇ ਪੀਸ ਤੋਂ ਗਹਿਣੇ ਤਿਆਰ ਕੀਤੇ ਜਾਂਦੇ, ਢਾਲ ਕਰਕੇ ਫਿਰ ਉਹ ਸੋਨੇ ਦਾ ਰੂਪ ਹੋ ਜਾਂਦੇ ਹਨ। ਕੋਈ ਫਰਕ ਨਹੀਂ, ਇੱਕੋ ਹੀ ਹਨ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਹਰੀ ਦੇ ਨਾਮ ਦੀ ਵਡਿਆਈ ਮਿਲ ਜਾਂਦੀ ਆ ਨਾ, ਮਹਾਰਾਜ ਕਹਿੰਦੇ ਅੱਠੇ ਪਹਿਰ ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਆ, ਸੁਰਤ ਉਹਨਾਂ ਦੀ ਉੱਥੇ ਖੁੱਭੀ ਰਹਿੰਦੀ ਹੈ, ਉਹ ਕਦੇ ਆਪਣੇ ਮਾਲਕ ਤੋਂ ਵੱਖ ਨਹੀਂ ਹੋ ਸਕਦੇ। ਤੇ ਨਾਲ ਮਹਾਰਾਜ ਜੀ ਨੇ ਇੱਕ ਬਹੁਤ ਪਿਆਰਾ ਬਚਨ ਕਿਹਾ, ਮਹਾਰਾਜ ਕਹਿੰਦੇ ਪਰ ਇਹ ਦਾਤ ਮਿਲਣੀ ਪੂਰੇ ਗੁਰੂ ਦੇ ਕੋਲੋਂ। ਸ਼ਰਤ ਵੀ ਰੱਖ ਦਿੱਤੀ ਮਹਾਰਾਜ ਨੇ ਵੀ ਜੇਕਰ ਤੁਸੀਂ ਉਹ ਨਾਮ ਦੀ ਵਡਿਆਈ ਲੈਣਾ ਚਾਹੁੰਦੇ ਹੋ, ਅੱਠੇ ਪਹਿਰ ਚਾਹੁੰਦੇ ਹੋ ਕਿ ਸਾਡੀ ਸੁਰਤ ਚੁੱਭ ਜਾਏ, ਉਸ ਪਰਮਾਤਮਾ ਦੇ ਨਾਮ ਵਿੱਚ ਖੁੱਭ ਜਾਏ, ਸਾਡੀ ਸੁਰਤ ਚੁੱਭੀ ਰਹੇ ਮਾਲਕ ਦੇ ਚਰਨਾਂ ਦੇ ਵਿੱਚ, ਤੇ ਸੱਚੇ ਪਾਤਸ਼ਾਹ ਕਹਿੰਦੇ ਫਿਰ ਗੁਰੂ ਵੀ ਪੂਰਾ ਹੋਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਮੇਰੇ ਮਨ ਜੇ ਤੂੰ ਇਸ ਪ੍ਰੇਮ ਦੀ ਖੇਡ ਨੂੰ ਖੇਡਣਾ ਚਾਹੁੰਦਾ ਤੇ ਪੂਰੇ ਗੁਰੂ ਦੇ ਨਾਲ ਜੁੜੀਂ, ਕਿਸੇ ਡੇਰੇਦਾਰ ਦੇ ਨਾਲ, ਕਿਸੇ ਦੰਭੀ ਦੇ ਨਾਲ, ਕਿਸੇ ਪਖੰਡੀ ਦੇ ਨਾਲ ਨਾ ਜੁੜ ਜਾਈਂ। ਕਿਉਂ ਕਰਕੇ ਵੱਖ-ਵੱਖ ਤਰ੍ਹਾਂ ਦੇ ਬਾਬੇ ਵੀ, ਬਾਬਿਆਂ ਦਾ ਟ੍ਰੈਂਡ ਵੀ ਬਹੁਤ ਜ਼ਿਆਦਾ ਚੱਲ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉੱਥੇ ਜਿੱਥੇ ਅੰਦਰ ਦੀ ਜੇਕਰ ਸ਼ਾਂਤੀ ਚਾਹੁੰਦਾ, ਉੱਥੇ ਨਕਲੀ ਗੁਰੂਆਂ ਤੋਂ ਬਚ ਕਰਕੇ ਰਹੀਂ। ਉਹ ਨਕਲੀ ਗੁਰੂ ਤੈਨੂੰ ਅੰਦਰ ਦੀ ਸ਼ਾਂਤੀ ਨਹੀਂ ਦੇ ਸਕੇਗਾ, ਟਿਕਾਊ ਨਹੀਂ ਦੇ ਸਕੇਗਾ। ਮਹਾਰਾਜ ਦੇ ਬਚਨ ਨੇ ਜਿਹੜੇ ਆਪ ਡੁੱਬੇ ਹੋਣ ਉਹ ਤੁਹਾਨੂੰ ਕਿਵੇਂ ਪਾਰ ਲਾ ਸਕਦੇ ਆ ਜੀ। ਤੁਸੀਂ ਦੇਖੋ ਜਿਹੜੇ ਬੱਚਿਆਂ ਨੇ ਬਹੁਤ ਅੱਗੇ ਜਾਣਾ ਹੁੰਦਾ ਜੀ, ਬੱਚੇ ਪੜ੍ਹਾਈਆਂ ਕਰਦੇ ਆ, ਵਿੱਦਿਆ ਪੜ੍ਹਦੇ ਆ, ਸਾਧ ਸੰਗਤ ਉਹਨਾਂ ਦੀਆਂ ਕਿਤਾਬਾਂ ਉਹਨਾਂ ਨੂੰ ਪੜ੍ਹਾਈਆਂ ਜਾਂਦੀਆਂ ਜਿਨ੍ਹਾਂ ਨੇ ਉਹਨਾਂ ਸਬਜੈਕਟਾਂ ਦੇ ਵਿੱਚ ਮਹਾਰਤ ਹਾਸਲ ਕੀਤੀ ਹੋਵੇ।
ਜੇ ਕਿਸੇ ਬੱਚੇ ਨੇ ਸਾਧ ਸੰਗਤ ਸਾਇੰਸ ਦੇ ਸਬਜੈਕਟ ਰੱਖੇ ਆ ਤੇ ਉਹਨਾਂ ਲੋਕਾਂ ਦੀਆਂ ਕਿਤਾਬਾਂ ਨੇ ਫਿਰ ਅੱਗੇ ਉਹ ਪੜ੍ਹਦੇ ਨੇ ਜਿਨ੍ਹਾਂ ਨੇ ਉਹਦੇ ਵਿੱਚ ਬਹੁਤ ਵੱਡੀ ਮਹਾਰਤ ਹਾਸਲ ਕੀਤੀ ਹੋਵੇ ਜੀ। ਉਹ ਬੱਚੇ ਮੈਥ ਰੱਖਦੇ ਆ, ਉਹਨਾਂ ਲੋਕਾਂ ਦੀਆਂ ਕਿਤਾਬਾਂ ਫਿਰ ਪੜ੍ਹਨੀਆਂ ਪੈਂਦੀਆਂ ਜਿਨ੍ਹਾਂ ਨੇ ਉਸ ਵਿਸ਼ੇ ਦੇ ਵਿੱਚ ਮਹਾਰਤ ਹਾਸਲ ਕਰ ਲਈ ਹੋਵੇ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਤੂੰ ਪ੍ਰੇਮ ਦਾ ਇਹ ਆਨੰਦ ਲੈਣਾ ਚਾਹੁੰਦਾ, ਜੇ ਉਸ ਪ੍ਰੇਮ ਦੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਾਣੀ ਨੂੰ ਸਮਝਣਾ ਚਾਹੁੰਦਾ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਗੁਰੂ ਸੱਚੇ ਦੇ ਕੋਲ ਚਲਿਆ ਜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਸ ਨੂੰ ਇਸ ਸਬਜੈਕਟ ਤੇ ਬੜੀ ਵੱਡੀ ਮਹਾਰਤ ਹੈ, ਜਿਹਨੇ ਪ੍ਰਮਾਤਮਾ ਦੇ ਚਰਨਾਂ ਦਾ ਪ੍ਰੇਮ ਦਾ ਰੰਗ ਮਾਣਿਆ ਉਸ ਗੁਰੂ ਨੇ, ਤੂੰ ਉਹਦੇ ਕੋਲ ਬੈਠ ਕਰਕੇ ਉਸ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾ। ਮਹਾਰਾਜ ਕਹਿੰਦੇ ਗੁਰੂ ਪੂਰਾ ਚਾਹੀਦਾ। ਗੁਰਬਾਣੀ ਵਿੱਚ ਬੜੇ ਬਚਨ ਆਉਂਦੇ, ਗੁਰ ਪੂਰੇ ਮੇਰੀ ਰਾਖ ਲਈ ਅੰਮ੍ਰਿਤ ਨਾਮ ਰਿੱਧੇ ਮੈਂ ਦੀਨੋ ਜਨਮ ਜਨਮ ਕੀ ਮੈਲ ਗਈ। ਵੀ ਇਹ ਦਾਤ ਕਿੱਥੋਂ ਮਿਲੀ? ਪੂਰੇ ਗੁਰੂ ਤੋਂ। ਗੁਰ ਪੂਰਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਣਾ ਚਾਹੀਦਾ ਹੈ। ਗੁਰ ਪੂਰਾ ਭੇਟਿਓ ਵਡ ਭਾਗੀ ਮੰਨੇ ਭਇਆ ਪ੍ਰਗਾਸਾ। ਪੂਰਾ ਗੁਰੂ ਮਿਲ ਗਿਆ, ਉਹਨੇ ਮਨ ਵਿੱਚ ਪ੍ਰਕਾਸ਼ ਕਰ ਦਿੱਤਾ ਜੀ। ਸੋ ਸਾਧ ਸੰਗਤ ਜੀ, ਐਸੀਆਂ ਬਹੁਤ ਸਾਰੀਆਂ ਪੰਕਤੀਆਂ ਗੁਰਬਾਣੀ ਵਿੱਚ ਮਿਲ ਜਾਣਗੀਆਂ ਜਿੱਥੇ ਮਹਾਰਾਜ ਜੀ ਨੇ ਗੁਰੂ ਸ਼ਬਦ ਵਰਤਿਆ ਤੇ ਨਾਲ ਪੂਰਾ ਸ਼ਬਦ ਵੀ ਵਰਤਿਆ ਹੈ। ਇਸ ਦਾ ਭਾਵ ਇਹ ਵੀ ਅਧੂਰਾ ਵੀ ਕਿਤੇ ਨਾ ਕਿਤੇ ਜ਼ਰੂਰ ਹੋਊਗਾ। ਫਿਰ ਜੋ ਮਹਾਰਾਜ ਸਾਨੂੰ ਸੁਚੇਤ ਕਰ ਰਿਹਾ, ਪੂਰੀ ਬਾਣੀ ਦੀ ਗੱਲ ਕਰ, ਨਾਲ ਮਹਾਰਾਜ ਸੱਚੇ ਪਾਤਸ਼ਾਹ ਕੱਚੀ ਬਾਣੀ ਦੀ ਵੀ ਮਹਾਰਾਜ ਜੀ ਨੇ ਗੱਲ ਕਰ ਦਿੱਤੀ ਵੀ ਕੱਚੀ ਬਾਣੀ ਵੀ ਹੈ, ਉਹ ਤੋਂ ਬਚ ਕਰਕੇ ਰਿਓ। ਸੱਚੀ ਬਾਣੀ ਗੁਰਸਿੱਖੋ ਇਹੀ ਹੈ ਜਿਹੜੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਮਿਲੀ ਆ, ਪਰ ਤੁਹਾਨੂੰ ਕੱਚੀਆਂ ਬਾਣੀਆਂ ਆਪਣੇ